ਧਰਤੀ ਤੇ ਚਾਹੇ ਚੀਤਾ ਸਭ ਤੋਂ ਤੇਜ਼ ਦੌੜਦਾ ਹੈ, ਪਰ ਅਸਮਾਨ ਦਾ ਬਾਦਸ਼ਾਹ ਕੌਣ ਹੈ? ਪਹਿਲਾਂ ਤਾਂ ਇਹ ਵੀਡੀਓ ਦੇਖੋ। ਕੁਝ ਪਤਾ ਲੱਗਾ ਕੀ ਹੋਇਆ? ਬੁਲਟ ਟ੍ਰੇਨ ਤੋਂ ਵੀ ਤੇਜ਼ ਹਮਲਾ ਕਰਨ ਵਾਲਾ ਇਹ ਜੀਵ ਹੋਰ ਕੋਈ ਨਹੀਂ, ਬਲਕਿ ਪੰਜਾਬ ਦਾ ਹਰਮਨ ਪਿਆਰਾ ਬਾਜ਼ ਹੀ ਹੈ। ਬਾਜ਼ ਨਾਲ ਤਾਂ ਸਾਡਾ ਬਹੁਤ ਗੂੜ੍ਹਾ ਨਾਤਾ ਹੈ, ਪਰ ਸਾਨੂੰ ਗੁਰੂ ਸਾਹਿਬ ਦੇ ਪਿਆਰੇ ਪੰਛੀ ਬਾਜ਼ ਬਾਰੇ ਕੋਈ ਜਾਣਕਾਰੀ ਨਹੀਂ। ਬਹੁਤੇ ਲੋਕ ਈਗਲ ਨੂੰ ਹੀ ਬਾਜ਼ ਸਮਝੀ ਜਾਂਦੇ ਹਨ, ਪਰ ਈਗਲ ਬਾਜ਼ ਨਹੀਂ, ਇੱਲ ਹੁੰਦੀ ਹੈ। ਬਾਜ਼ ਤੇ ਇੱਲ ਵਿੱਚ ਬਹੁਤ ਫਰਕ ਹਨ। ਸ਼ਖਸੀ ਤੌਰ ਤੇ ਵੱਡਾ ਫਰਕ ਹੈ ਕਿ ਇੱਲ ਮੁਰਦਾ ਮਾਸ ਵੀ ਖਾ ਲੈਂਦੀ ਹੈ, ਪਰ ਬਾਜ਼ ਮੁਰਦਾ ਨਹੀਂ ਖਾਂਦਾ। ਦੋਸਤੋ, ਅਸਲ ਬਾਜ਼ falcon ਪ੍ਰਜਾਤੀ ਹੈ। ਇਸ ਦੀਆਂ ਦੁਨੀਆ ਵਿੱਚ ਸੱਠ ਦੇ ਕਰੀਬ ਕਿਸਮਾਂ ਮਿਲਦੀਆਂ ਹਨ ਤੇ ਇਹਨਾਂ ਵਿੱਚੋਂ ਸਭ ਤੋਂ ਖਤਰਨਾਕ ਹੈ peregrine falcon. ਹਾਲਾਂਕਿ ਇਹ ਨਾਮ ਅੰਗਰੇਜ਼ਾਂ ਨੇ ਰੱਖਿਆ ਹੈ। Falcon ਦਾ ਅਰਥ ਹੈ ਬਾਜ਼ ਤੇ ਪੈਰੇਗਰੀਨ ਦਾ ਮਤਲਬ ਹੁੰਦਾ ਬਾਹਰੀ। ਉਹਨਾਂ ਲਈ ਇਹ ਬਾਹਰੀ ਪੰਛੀ ਹੈ, ਕਿਉਂਕਿ ਇਹ ਬਾਹਰਲੇ ਦੇਸ਼ਾਂ ਤੋਂ ਉਹਨਾਂ ਦੇ ਦੇਸ਼ ਜਾਂਦਾ ਹੋਵੇਗਾ। ਪਰ ਪੰਜਾਬ ਦਾ ਤਾਂ ਇਹ ਹਰਮਨ ਪਿਆਰਾ ਪੰਛੀ ਹੈ। ਪਾਕਿਸਤਾਨ ਵਿੱਚ ਇਸ ਦੀ ਸ਼ਾਹੀਨ ਬਾਜ਼ ਨਾਂ ਦੀ ਵੀ ਪ੍ਰਜਾਤੀ ਹੈ, ਜੋ ਉੱਪਰੋਂ ਸ਼ਾਹ ਕਾਲਾ ਹੁੰਦਾ ਪਰ ਹੇਠਾਂ ਚਿੱਟੀਆਂ ਧਾਰੀਆਂ ਹੁੰਦੀਆਂ ਹਨ। ਇਹ ਚੜ੍ਹਦੇ ਤੇ ਲਹਿੰਦੇ ਦੋਨਾਂ ਪੰਜਾਬਾਂ ਵਿੱਚ ਹੀ ਪਾਇਆ ਜਾਂਦਾ। ਹਵਾ ਵਿੱਚ ਇਸ ਦੀ ਸਪੀਡ ਤਿੰਨ ਸੌ ਨੱਬੇ ਕਿਲੋਮੀਟਰ ਪ੍ਰਤੀ ਘੰਟਾ ਤੋਂ ਵੀ ਪਾਰ ਪਹੁੰਚ ਜਾਂਦੀ ਹੈ। ਬਾਜ਼ ਜਦ ਹਮਲਾ ਕਰਦਾ ਤਾਂ ਸ਼ਿਕਾਰ ਹੋਣ ਵਾਲੇ ਪੰਛੀ ਕੋਲ ਪਲਕ ਝਪਕਣ ਦਾ ਵੀ ਸਮਾਂ ਨਹੀਂ ਹੁੰਦਾ। ਅਸਮਾਨ ਦਾ ਇਹ ਬੇਤਾਜ ਬਾਦਸ਼ਾਹ ਆਪਣੇ ਆਪ ਵਿੱਚ ਇੱਕ ਸੰਪੂਰਨ ਸ਼ਿਕਾਰੀ ਹੈ। ਇਸ ਦੀ ਨਜ਼ਰ ਬਹੁਤ ਤੇਜ਼ ਹੁੰਦੀ ਹੈ। ਇਸ ਦੀਆਂ ਅੱਖਾਂ ਦੀ ਬਣਤਰ ਹੀ ਇੱਦਾਂ ਦੀ ਬਣੀ ਹੈ ਕਿ ਇਸ ਨੂੰ ਚੀਜ਼ਾਂ ਅਸਲ ਆਕਾਰ ਨਾਲੋਂ ਵੀ ਵੱਡੀਆਂ ਨਜ਼ਰ ਆਉਂਦੀਆਂ ਹਨ। ਅਸਮਾਨ ਵਿੱਚ ਉਚਾਈਆਂ ਤੇ ਉੱਡਦਾ ਹੋਇਆ ਬਾਜ਼ ਹੇਠਾਂ ਜ਼ਮੀਨ ਤੇ ਫਿਰਦੇ ਇੱਕ ਚੂਹੇ ਨੂੰ ਵੀ ਸਾਫ਼ ਦੇਖ ਸਕਦਾ ਹੈ। ਬਾਜ਼ ਦੇ ਮਜ਼ਬੂਤ ਪੰਜੇ ਤੇ ਤਿੱਖੀਆਂ ਨਹੁੰਦਰਾਂ ਇਸ ਨੂੰ ਹੋਰ ਵੀ ਖਤਰਨਾਕ ਬਣਾ ਦਿੰਦੀਆਂ ਨੇ। ਮਾਸ ਨੋਚਣ ਲਈ ਇਸ ਦੀ ਚੁੰਝ ਹੁੱਕ ਵਾਂਗ ਮੁੜੀ ਹੁੰਦੀ ਹੈ, ਜੋ ਕਾਬੂ ਆਏ ਸ਼ਿਕਾਰ ਨੂੰ ਪਲਾਂ ਵਿੱਚ ਹੀ ਫੀਤਾ ਫੀਤਾ ਕਰ ਸੁੱਟਦੀ ਹੈ। ਕੇਰਾਂ ਬਾਜ਼ ਦਾ ਪੰਜਾ ਜਿਹੜੇ ਪੰਛੀ ਤੇ ਪੈ ਗਿਆ, ਉਸ ਦਾ ਬਚਣਾ ਅਸੰਭਵ ਹੈ। ਬਾਜ਼ ਨੂੰ ਸ਼ਿਕਾਰ ਦੂਰੋਂ ਦੇਖਣ ਦੀ ਆਦਤ ਹੈ, ਭਾਵੇਂ ਉਹ ਕਿਤੇ ਉੱਚੀ ਟਾਹਣੀ ਤੇ ਬੈਠਾ ਹੋਵੇ ਜਾਂ ਫਿਰ ਪਹਾੜੀ ਚਟਾਨ ਤੇ। ਹਮਲਾ ਕਰਨ ਲਈ ਬਾਜ਼ ਪਹਿਲਾਂ ਉਚਾਈ ਤੇ ਚਲਾ ਜਾਂਦਾ। ਜਿਵੇਂ ਹੀ ਸ਼ਿਕਾਰ ਉਹਦੀ ਰੇਂਜ 'ਚ ਆਉਂਦਾ, ਉਹ ਆਪਣੀ ਪੂਰੀ ਤਾਕਤ ਨਾਲ ਉੱਡਣ ਲਈ ਤਿਆਰ ਹੋ ਜਾਂਦਾ ਤੇ ਫਿਰ ਆਪਣਾ ਨਿਸ਼ਾਨਾ ਮਿੱਥ ਕੇ ਤੇਜ਼ ਰਫ਼ਤਾਰ ਨਾਲ ਆਪਣੇ ਸ਼ਿਕਾਰ ਤੇ ਡਿੱਗਦਾ ਹੈ। ਉਡਾਨ ਭਰਦੇ ਸਮੇਂ ਬਾਜ਼ ਆਪਣੇ ਕੰਬਾਂ ਨੂੰ ਐਸੀ ਸ਼ੇਪ ਵਿੱਚ ਇਕੱਠਾ ਕਰਦਾ ਕਿ ਹਵਾ ਦੇ ਜ਼ੋਰ ਨਾਲ ਵੀ ਉਸ ਦੀ ਸਪੀਡ ਘੱਟ ਨਹੀਂ ਹੁੰਦੀ। ਹਮਲੇ ਵਕਤ ਬਾਜ਼ ਦੀ ਉਡਾਨ ਇੱਕ ਸੌ ਵੀਹ ਕਿਲੋਮੀਟਰ ਪ੍ਰਤੀ ਘੰਟੇ ਤੋਂ ਸ਼ੁਰੂ ਹੁੰਦੀ ਹੈ ਤੇ ਝੱਟ ਵਿੱਚ ਹੀ ਤਿੰਨ ਸੌ ਨੱਬੇ ਤੋਂ ਪਾਰ ਹੋ ਜਾਂਦੀ ਹੈ। ਆਪਣੀ ਟੌਪ ਸਪੀਡ ਤੇ ਬਾਜ਼ ਇੱਕ ਤਰ੍ਹਾਂ ਦੀ ਮਿਸਾਈਲ ਹੀ ਬਣ ਜਾਂਦਾ ਤੇ ਜ਼ਿਆਦਾ ਮਿਸਾਈਲ ਕਿਸੇ ਪੰਛੀ ਦੇ ਵੱਜਦੀ ਹੈ ਤਾਂ ਉਹ ਪਲਾਂ ਵਿੱਚ ਹੀ ਖਤਮ ਹੋ ਜਾਂਦਾ। ਦੁਨੀਆ ਵਿੱਚ ਸਭ ਤੋਂ ਤੇਜ਼ ਬੁਲਟ ਟ੍ਰੇਨ ਦੀ ਸਪੀਡ ਤਿੰਨ ਸੌ ਵੀਹ ਕਿਲੋਮੀਟਰ ਪ੍ਰਤੀ ਘੰਟਾ ਮਸਾਂ ਹੈ, ਪਰ ਬਾਜ਼ ਆਪਣੀ ਟੌਪ ਸਪੀਡ ਤੇ ਪੌਣੇ ਚਾਰ ਸੌ ਤੋਂ ਵੀ ਟੱਪ ਜਾਂਦਾ। ਪਰ ਇੰਨੀ ਸਪੀਡ ਤੇ ਉੱਡਣਾ ਵੀ ਸੌਖਾ ਨਹੀਂ ਹੁੰਦਾ। ਇੰਨੀ ਤੇਜ਼ ਹਵਾ ਜਦ ਕਿਸੇ ਪੰਛੀ ਦੇ ਨੱਕ ਤੇ ਵੱਜਦੀ ਹੈ ਤਾਂ ਉਸ ਨਾਲ ਪੰਛੀ ਦਾ ਦਮ ਘੁੱਟ ਕੇ ਮੌਤ ਵੀ ਹੋ ਸਕਦੀ ਹੈ। ਪਰ ਬਾਜ਼ ਕੋਲ ਇਸ ਦਾ ਵੀ ਹੱਲ ਹੈ। ਬਾਜ਼ ਦੇ ਨੱਕ ਉੱਪਰ ਇੱਕ ਇਸ ਤਰ੍ਹਾਂ ਦੀ ਹੱਡੀ ਬਣੀ ਹੁੰਦੀ ਹੈ ਜੋ ਅੰਦਰ ਜਾ ਰਹੀ ਹਵਾ ਦੇ ਫਲੋ ਨੂੰ ਘਟਾ ਦਿੰਦੀ ਹੈ, ਜਿਸ ਕਾਰਨ ਬਾਜ਼ ਨੂੰ ਤੇਜ਼ ਰਫ਼ਤਾਰ ਤੇ ਵੀ ਸਾਹ ਲੈਣ ਵਿੱਚ ਕੋਈ ਤਕਲੀਫ ਨਹੀਂ ਹੁੰਦੀ। ਬਾਜ਼ ਆਪਣੇ ਪੰਜੇ ਨਾਲ ਹਮਲਾ ਕਰਕੇ ਸ਼ਿਕਾਰ ਨੂੰ ਜ਼ਖਮੀ ਕਰ ਦਿੰਦਾ ਤੇ ਫਿਰ ਉਸ ਨੂੰ ਹੇਠਾਂ ਵੀ ਨਹੀਂ ਡਿੱਗਣ ਦਿੰਦਾ। ਹਵਾ 'ਚੋਂ ਹੀ ਪੰਜਿਆਂ ਵਿੱਚ ਦਬੋਚ ਕੇ ਉੱਡ ਜਾਂਦਾ ਤੇ ਬਾਜ਼ ਹਮਲੇ ਵਿੱਚ ਕੋਈ ਬਹੁਤਾ ਸਮਾਂ ਨਹੀਂ ਲਾਉਂਦਾ। ਇਹ ਸਭ ਕੁਝ ਬਸ ਇੱਕ ਦੋ ਸਕਿੰਟਾਂ ਦੀ ਖੇਡ ਹੈ। ਇੰਨੀ ਰਫ਼ਤਾਰ ਦੇ ਬਾਵਜੂਦ ਵੀ ਬਾਜ਼ ਦੀ ਸਟੀਕਤਾ ਇੰਨੀ ਹੈ ਕਿ ਐਸਾ ਕਦੇ ਨਹੀਂ ਹੁੰਦਾ ਕਿ ਬਾਜ਼ ਆਪਣਾ ਨਿਸ਼ਾਨਾ ਮਿਸ ਕਰ ਦੇਵੇ। ਰੱਬ ਨੇ ਇਸ ਪੰਛੀ ਨੂੰ ਕਮਾਲ ਦੀ ਬਣਤਰ ਦਿੱਤੀ ਹੈ, ਜਿਸ ਨਾਲ ਇਹ ਆਪਣੇ ਤੋਂ ਕਈ ਗੁਣਾ ਵੱਡੇ ਪੰਛੀ ਨੂੰ ਵੀ ਫੁੰਡ ਸੁੱਟਦਾ ਹੈ। ਪਰ ਜਦ ਸ਼ਿਕਾਰ ਵੱਡਾ ਹੋਵੇ ਤਾਂ ਬਾਜ਼ ਸਟ੍ਰੋਕ ਅਟੈਕ ਕਰਦਾ ਹੈ। ਇਹ ਤੇਜ਼ੀ ਨਾਲ ਆ ਕੇ ਲਗਾਤਾਰ ਹਮਲੇ ਕਰਦਾ ਹੈ। ਸ਼ਿਕਾਰ ਅਜੇ ਪਹਿਲੇ ਹਮਲੇ ਤੋਂ ਵੀ ਸੰਭਲਿਆ ਨਹੀਂ ਹੁੰਦਾ ਕਿ ਬਾਜ਼ ਦੂਜਾ ਹਮਲਾ ਕਰ ਦਿੰਦਾ ਹੈ। ਦੂਜੇ ਤੋਂ ਬਾਅਦ ਤੀਜਾ ਤੇ ਤੀਜੇ ਤੋਂ ਚੌਥਾ, ਜੋ ਓਨਾ ਚਿਰ ਹਮਲਾ ਨਹੀਂ ਰੋਕਦਾ ਜਿੰਨਾ ਚਿਰ ਪੰਛੀ ਬੇਸੁੱਧ ਹੋ ਕੇ ਡਿੱਗ ਨਾ ਪਵੇ। ਐਸੀ ਸੁੰਦਰਤਾ ਤੇ ਤਾਕਤ ਦਾ ਅਜਿਹਾ ਨਮੂਨਾ ਹੋਰ ਕਿਤੇ ਦੇਖਣ ਨੂੰ ਨਹੀਂ ਮਿਲਦਾ। ਅੱਜ ਵੀ ਦੁਨੀਆ ਦੇ ਵੱਡੇ ਵਿਗਿਆਨੀ ਬਾਜ਼ ਉੱਪਰ ਸਟੱਡੀ ਕਰ ਰਹੇ ਹਨ ਤਾਂ ਜੋ ਨਵੇਂ ਲੜਾਕੂ ਜਹਾਜ਼ ਬਣਾਉਣ ਸਮੇਂ ਉਹਨਾਂ ਵਿੱਚ ਬਾਜ਼ ਦੇ ਗੁਣਾਂ ਦੀ ਵਰਤੋਂ ਕਰਕੇ ਇਹਨਾਂ ਨੂੰ ਤੇਜ਼ ਤਰਾਰ ਬਣਾਇਆ ਜਾ ਸਕੇ। ਪਰ ਇੰਨੇ ਗੁਣ ਹੋਣ ਦੇ ਬਾਵਜੂਦ ਵੀ ਜੰਗਲ ਅਤੇ ਬੀਆਬਾਨ ਵਿੱਚ ਜੀਵਨ ਆਸਾਨ ਨਹੀਂ ਹੁੰਦਾ। ਹਰ ਰੋਜ਼ ਨਵੀਆਂ ਚੁਣੌਤੀਆਂ ਆਉਂਦੀਆਂ ਰਹਿੰਦੀਆਂ ਹਨ। ਪਰ ਬਾਜ਼ ਅੰਦਰ ਇੱਕ ਸੁਭਾਵਿਕ ਗੁਣ ਹੈ ਕਿ ਇਹ ਡਰ ਕੇ ਦਿਨ ਨਹੀਂ ਕੱਟਦਾ। ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਲਈ ਇਹ ਉੱਚੀਆਂ ਪਹਾੜੀਆਂ, ਜੰਗਲ ਜਾਂ ਕਿਸੇ ਉੱਚੀ ਇਮਾਰਤ ਤੇ ਆਲ੍ਹਣਾ ਬਣਾਉਂਦਾ ਹੈ ਤੇ ਫਿਰ ਕਿਸੇ ਪੰਛੀ ਨੂੰ ਉਸ ਪਹਾੜੀ ਦੇ ਨੇੜੇ ਫਰਕਣ ਨਹੀਂ ਦਿੰਦਾ, ਚਾਹੇ ਕਿੱਡਾ ਵੀ ਵੱਡਾ ਪੰਛੀ ਆ ਜਾਵੇ। ਜੋ ਵੀ ਇਸ ਦੇ ਬੱਚਿਆਂ ਦੇ ਨੇੜੇ ਜਾਂਦਾ, ਉਸ ਉੱਪਰ ਹਮਲਾ ਕਰ ਦਿੰਦਾ ਹੈ। ਸਿੱਖਾਂ ਦਾ ਤਾਂ ਬਾਜ਼ ਨਾਲ ਵੱਖਰਾ ਹੀ ਮੋਹ ਹੈ। ਜਿੱਥੇ ਕਿਸੇ ਧਾਰਮਿਕ ਇਕੱਠ ਵਿੱਚ ਉੱਪਰ ਬਾਜ਼ ਉੱਡਦਾ ਦਿਖਾਈ ਦੇਵੇ, ਮੰਨਿਆ ਜਾਂਦਾ ਕਿ ਗੁਰੂ ਸਾਹਿਬ ਵੀ ਨੇੜੇ ਤੇੜੇ ਹੀ ਹਨ। ਮੇਰਾ ਮੰਨਣਾ ਕਿ ਗੁਰੂ ਸਾਹਿਬ ਕੋਲ ਇਹੀ ਬਾਜ਼ ਹੋਵੇਗਾ, ਕਿਉਂਕਿ ਗੁਰੂ ਸਾਹਿਬ ਦੇ ਪੁਰਾਣੇ ਚਿੱਤਰਾਂ ਵਿੱਚ ਚਿੱਟੀਆਂ ਧਾਰੀਆਂ ਵਾਲਾ ਬਾਜ਼ ਬਣਾਇਆ ਗਿਆ ਹੈ ਤੇ ਨਿਹੰਗ ਸਿੰਘਾਂ ਦੀ ਅਰਦਾਸ ਵਿੱਚ ਵੀ ਜ਼ਿਕਰ ਆਉਂਦਾ ਹੈ ਕਿ ਚਿੱਟਿਆਂ ਬਾਜ਼ਾਂ ਵਾਲੇ ਸਤਿਗੁਰੂ ਰੱਖਿਓ ਬਿਰਧ ਬਾਣੇ ਦੀ ਲਾਜ। ਦੋਸਤੋ, ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਨਵੀਆਂ ਵੀਡੀਓ ਲਈ ਪੇਜ ਫੋਲੋ ਕਰ ਲਓ। ਧੰਨਵਾਦ।